ਹੁੰਦਾ ਹੈ ਤੀ- ਤੀਰਥ ਦਾ ਕਿਨਾਰਾ ਤੇ ਤੀਰਥ ਜਿਹੜਾ ਉਹਦਾ ਅੰਦਰਲਾ ਪਾਸਾ, ਜਿੱਥੇ ਨਹਾ ਕੇ ਬਹੁਤ ਸਾਰੇ ਜਿਹੜੇ ਤੀਰਥਾਂ ਦੇ ਉੱਤੇ ਇਸ਼ਨਾਨ ਕਰਦੇ ਤੇ ਉਹਦੇ ਮੁੜ ਕੇ ਕਿਨਾਰਿਆਂ ਦੇ ਉੱਤੇ ਬੈਠ ਕੇ ਭਜਨ ਵੀ ਕਰਦੇ ਨੇ, ਇਹ ਵੀ ਦੇਖੇ ਨੇ, ਪਰ ਅਜੇ ਗੱਲ ਨਹੀਂ ਬਣੀ ਹੈ। ਤਟ ਤੀਰਥ ਹਮ ਨਵ ਖੰਡ ਦੇਖੇ, ਹਟ ਪਟਨ ਬਜ਼ਾਰਾ, ਲੈ ਕੇ ਤਕੜੀ ਤੋਲਣ ਲਾਗਾ, ਘਟ ਹੀ ਮਾਹੇ ਬਣਜਾਰਾ। ਅਜੇ ਘਾਟੇ ਦਾ ਹੀ ਵਪਾਰੀ ਹੈ। ਮਨ ਕਾਮਨਾ ਤੀਰਥ ਦੇ ਸੁੱਟੇ, ਗਰਬ ਗੁਮਾਨ ਨਾ ਮਨ ਤੇ ਉੱਟੇ। ਸੋਚ ਕਰੇ ਦਿਨ ਸਿਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਤੀਰਥ ਤੇ ਤਨ ਦੀਆਂ ਚੁੱਭੀਆਂ ਲਵਾਉਣ ਦੇ ਨਾਲ ਕਿਤੇ ਮਨ ਦੀ ਮੈਲ ਥੋੜੀ ਲਹਿ ਗਈ ਹੈ। ਲੋਕ ਤਾਂ ਤੀਰਥਾਂ ਤੇ ਜਾ ਕੇ ਵੀ ਮਾੜਾ ਦੇਖੀ ਜਾਂਦੇ, ਮਾੜਾ ਕਰੀ ਜਾਂਦੇ ਨੇ। ਬੋਲੋ, ਮਨ ਕੀ ਮੈਲ ਨਾ ਤਨ ਤੇ ਜਾਤ। ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਜਲ ਧੋਵੇ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਭੀਤ। ਜਿੰਨੀ ਮਰਜ਼ੀ ਇਹ ਮਿੱਟੀ ਨੂੰ ਧੋ ਲੈ, ਜਿੰਨੀ ਧੋ ਲੈ, ਇਹ ਮਿੱਟੀ ਤਾਂ ਮਿੱਟੀ ਰਹਿਣੀ ਹੈ। ਬੋਲੋ, ਫੇਰ ਉਹੋ ਜਿਹੀ ਰਹਿਣੀ ਹੈ, ਇਹ ਨਹੀਂ ਸ਼ੁੱਧ ਹੁੰਦੀ ਹੈ। ਆਓ ਪਾਤਸ਼ਾਹ ਸਮਝਾ ਰਹੇ ਨੇ ਕਿ ਤੀਰਥ ਤੇ ਅੰਤਰ ਮੈਲ ਜੇ ਤੀਰਥ ਨਾਵੈ, ਤਿਸੇ ਬਕੁੰਠ ਨਾ ਜਾਣਾ। ਮਤਾ ਕਹੇ ਕਿ ਮੈਂ ਤੀਰਥ ਦੇ ਉੱਤੇ ਨਹਾ ਲਿਆ ਤੇ ਮੈਂ ਬਕੁੰਠਾਂ ਨੂੰ ਚੱਲ ਜਾਊਂਗਾ, ਇਦਾਂ ਬਕੁੰਠਾਂ 'ਚ ਨਹੀਂ ਵਾਸਾ ਮਿਲਣਾ। ਠੀਕ ਹੈ ਨਾ ਜੀ? ਅੰਤਰ ਮੈਲ ਜੇ ਤੀਰਥ ਨਾਵੈ, ਤਿਸੇ ਬਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਏ, ਨਾਹੀ ਰਾਮ ਇਆਣਾ। ਤੇਰੇ ਅੰਦਰ ਕੀ ਭਰਿਆ, ਰੱਬ ਨਿਆਣਾ ਨਹੀਂ, ਉਹ ਸਭ ਕੁਝ ਦੇਖ ਰਿਹਾ ਤੈਨੂੰ ਅੰਦਰੋਂ। ਦੁਨੀਆ ਤੇ ਤੈਨੂੰ ਬਾਹਰੋਂ ਦੇਖ ਰਹੀ ਹੈ ਤੇ ਰੱਬ ਤੈਨੂੰ ਕੀ ਆ, ਹਰ ਵੇਲੇ ਅੰਦਰੋਂ ਦੇਖ ਰਿਹਾ ਹੈ। ਹੈਂ, ਲੋਕ ਪਤੀਣੇ ਕਸੂ ਨਾ ਹੋਵੇ, ਨਾਹੀ ਰਾਮ ਇਆਣਾ।